ਹਾਂਜੀ, ਸਾਡੇ ਕੋਲ ਨਾ ਭੈਣ ਜੀ ਭਾਦਸੋਂ ਤੋਂ ਆਏ ਨੇ ਅਤੇ ਆਏ ਤਾਂ ਤਕ- ਹਾਂਜੀ, ਕਿਹੜਾ ਪਿੰਡ ਹੈ ਤੁਹਾਡਾ?
ਸੰਧੂ ਕਨਾਲੀ ਚ।
ਸੰਧੂ ਠੀਕ ਹੈ, ਭਾਦਸੋਂ ਦੇ ਨੇੜੇ ਪੈਂਦਾ।
ਸੰਧੂ ਕਨਾਲੀ ਤੋਂ ਭਾਰਤ।
ਅਤੇ ਤਕਰੀਬਨ ਇਹਨਾਂ ਨੂੰ ਕਾਫੀ ਸਮੱਸਿਆਵਾਂ ਸੀ। ਸਾਡੇ ਕੋਲ ਇੱਥੇ Herbal Diet Centre Khanna 'ਤੇ ਪਹੁੰਚੇ ਨੇ ਅਤੇ ਆਏ ਤਾਂ ਚਲੋ ਹਫ਼ਤਾ ਕੁ ਪਹਿਲਾਂ ਵੀ ਆਏ ਸੀ, ਹਫ਼ਤਾ ਦਸ ਦਿਨ ਹੋ ਗਏ ਤੁਹਾਨੂੰ ਆਏ ਨੂੰ?
ਹਾਂ, ਦਸ ਦਿਨ।
ਦਸ ਕੁ ਦਿਨ ਦਾ ਗੇੜ ਹੋ ਗਿਆ। ਤੁਹਾਨੂੰ ਕੀ ਕੀ ਦਿੱਕਤ ਸੀ? ਸਾਨੂੰ ਤੁਸੀਂ ਆਪਣੇ ਬਾਰੇ ਸਾਰੇ ਖੋਲ੍ਹ ਕੇ ਡਿਟੇਲ ਦੱਸਿਓ, ਅੱਜ ਕੀ ਫਰਕ ਆ?
ਮੇਰੇ ਜੀ ਬਹੁਤ ਜ਼ਿਆਦਾ ਦਰਦ ਹੁੰਦੀ ਸੀ ਗੋਡਿਆਂ 'ਚ, ਬਹੁਤ ਜ਼ਿਆਦਾ ਹੀ। ਦੋ ਸਾਲ ਤਿੰਨ ਹੋ ਗਏ, ਠੀਕ ਨਹੀਂ ਹੋਇਆ। ਬੜੀ ਦਵਾਈਆਂ, ਬਹੁਤ ਦਵਾਈਆਂ ਲਾਈਆਂ, ਮੈਨੂੰ ਬਿਲਕੁਲ ਆਰਾਮ ਨਹੀਂ ਆਇਆ, ਕਿੱਥੋਂ ਵੀ ਆਰਾਮ ਨਹੀਂ ਆਇਆ। ਜਦੋਂ ਮੈਨੂੰ ਕਿਸੇ ਕੋਈ ਲੇਡੀਜ਼ ਠੀਕ ਹੋਈ ਸੀਗੀ, ਉਹਨਾਂ ਨੇ ਦੱਸਿਆ ਵੀ ਭਾਬੀ ਜੀ ਮੈਨੂੰ ਦੱਸੀ ਕੋਈ ਡਾਕਟਰ ਵਧੀਆ ਹੈਗਾ, ਉਹ ਕਹਿੰਦੇ ਮੈਨੂੰ ਇੱਥੇ ਭੇਜਿਆ ਖੰਨੇ। ਤਾਂ ਉਸ ਨਾਲ ਮੈਂ ਇੱਕ ਇੱਕ ਵਾਰੀ ਜਦੋਂ ਦਵਾਈ ਲਈ ਤੇ ਮੇਰੀ ਬਾਂਹ ਨਹੀਂ ਸਿੱਧੀ ਹੁੰਦੀ। ਜਦੋਂ ਉਹਨਾਂ ਨੇ ਮਲਿਆ ਇੱਦਾਂ ਕਰਕੇ ਤੇ ਫਿਰ ਮੈਂ ਇੱਦਾਂ ਸਿੱਧੀ ਉੱਪਰ ਕਰ ਲਈ ਬਾਂਹ ਨੂੰ। ਬਾਂਹ ਮੇਰੀ ਸਿੱਧੀ ਸੀਗੀ, ਬਿਲਕੁਲ ਉੱਪਰ ਨਹੀਂ ਸੀ ਆਉਂਦੀ। ਜਦੋਂ ਮੈਂ ਡਾਕਟਰ ਦਾ ਬਹੁਤ ਧੰਨਵਾਦ ਗਾਇਆ ਵੀ ਮੈਨੂੰ ਠੀਕ ਕਰ ਦਿੱਤਾ। ਮੈਂ ਜਮਾਂ ਹੀ ਜੁੜ ਗਈ ਸੀਗੀ ਕਿਸਮ ਦੀ, ਮੈਂ ਜੁੜੀ ਹੋਈ, ਮੈਨੂੰ ਡਾਕਟਰ ਸਾਹਿਬ ਨੇ ਠੀਕ ਕਰਿਆ। ਬਹੁਤ ਬਹੁਤ ਡਾਕਟਰ ਦਾ ਧੰਨਵਾਦ ਕਰਦੀ ਹਾਂ ਵੀ ਮਤਲਬ ਇੰਨਾ ਦਵਾਈਆਂ ਨਾਲ ਆਰਾਮ ਆਉਂਦਾ ਪਿਆ ਨਾ, ਬਹੁਤ ਜ਼ਿਆਦਾ ਮੈਨੂੰ ਬਹੁਤ ਫਰਕ ਪੈ ਗਿਆ। ਹੁਣ ਮੈਂ ਆਪਣੇ ਆਪ ਉੱਠ ਕੇ ਭੱਜ ਲੈਂਦੀ ਹਾਂ, ਕੰਮ ਵੀ ਕਰਦੀ ਫਿਰਦੀ ਹਾਂ। ਮਤਲਬ ਮੈਨੂੰ ਨੀਂਦ ਬਹੁਤ ਸੋਹਣੀ ਆਉਂਦੀ। ਹੁਣ ਮੇਰਾ ਸਰੀਰ ਬਹੁਤ ਠੀਕ ਹੈ। ਸਾਰਾ ਦਰਦ ਦੁਰਦ ਬਿਲਕੁਲ ਹੀ ਮੇਰੇ ਸਰੀਰ 'ਚ ਕਿੱਥੇ ਦਰਦ ਨਹੀਂ ਹੁੰਦਾ। ਸਾਰਾ ਰੀੜ੍ਹ ਦੀ ਹੱਡੀ ਵਿੱਚ ਦਰਦ ਹੁੰਦਾ ਸੀ। ਪਿੱਛੇ ਵੀ ਮੈਂ ਰੋਂਦੀ ਹੁੰਦੀ ਸੀ, ਕੰਮ ਕਰਦੀ, ਜਦੋਂ ਮੈਂ ਕੰਮ ਕਰ ਲੈਣਾ, ਬਹਿ ਜਾਣਾ, ਮੈਂ ਰੋਂਦੀ ਸੀ, ਪਿੱਛੇ ਲੰਬੀ ਪੈ ਜਾਂਦੀ, ਸਾਹ ਨਹੀਂ ਸੀ ਆਉਂਦਾ। ਹੁਣ ਮੈਨੂੰ ਐਨ ਬਿਲਕੁਲ ਓਕੇ ਆ, ਜਮਾਂ ਹੀ ਓਕੇ ਆ। ਹੁਣ ਭੱਜੀ ਫਿਰਦੀ ਹਾਂ ਮੈਂ ਬਿਲਕੁਲ। ਇਸ ਦਵਾਈ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਹਨੇ ਮੈਨੂੰ ਠੀਕ ਕਰਿਆ ਹੈ।
ਨਹੀਂ, ਠੀਕ ਹੈ, ਓਕੇ।